ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard T V, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard T V, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਜਿਸ ਦੇ ਵਿੱਚ ਕਰੰਟ ਅਫੇਅਰਸ ਜੋ ਚੱਲਦੇ ਹੁੰਦੇ ਉਹਨਾਂ ਉੱਪਰ ਡਿਸਕਸ਼ਨ ਕੀਤੀ ਜਾਂਦੀ ਹੈ। ਤੇ ਓਨਟਾਰੀਓ ਦੀ ਜੇਕਰ ਗੱਲ ਕਰਦੇ ਹਾਂ ਤਾਂ ਇੱਥੇ Speed Cameras ਜੋ ਲੱਗੇ ਨੇ ਉਹਨਾਂ ਉੱਪਰ BAN ਲਗਾ ਦਿੱਤਾ ਗਿਆ। ਇਹੀ ਜਿਹੜਾ ਕਰੰਟ ਟੌਪਿਕ ਚੱਲ ਰਿਹਾ, ਹਰ ਇੱਕ ਦੇ ਵੱਲੋਂ ਇਸ ਬਾਰੇ ਹੀ ਚਰਚਾ ਕੀਤੀ ਜਾ ਰਹੀ ਹੈ ਇਸ ਸਮੇਂ। ਤੇ ਇਹਨਾਂ ਉੱਪਰ ਜੋ BAN ਲਗਾਇਆ ਗਿਆ, ਕੀ ਇਹ ਸਹੀ ਫੈਸਲਾ ਲਿਆ ਗਿਆ ਹੈ ਓਨਟਾਰੀਓ ਦੀ ਸਰਕਾਰ ਦੇ ਵੱਲੋਂ ਜਾਂ ਨਹੀਂ ਲਿਆ ਗਿਆ, ਇਹ ਸਭ ਦੇ ਬਾਰੇ ਅੱਜ ਦੇ ਪ੍ਰੋਗਰਾਮ 'ਚ ਗੱਲਬਾਤ ਕੀਤੀ ਜਾਵੇਗੀ। ਜਿੰਨੇ ਦਰਸ਼ਕ ਦੇਖ ਰਹੇ ਨੇ ਲਾਈਵ ਪ੍ਰੋਗਰਾਮ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਲਾਈਵ ਪ੍ਰੋਗਰਾਮ ਚੱਲ ਰਿਹਾ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਨੰਬਰ ਹੈ ਕਾਲ ਕਰਨ ਦੇ ਲਈ। ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਜੇਕਰ ਤੁਹਾਨੂੰ ਵੀ ਕਦੇ ਟਿਕਟ ਮਿਲੀ ਹੈ, ਸਪੀਡਿੰਗ ਟਿਕਟ ਮਿਲੀ ਹੈ ਤੇ ਤੁਸੀਂ ਜਿਹੜਾ ਉਹਦਾ ਚਲਾਨ ਹੁੰਦਾ ਉਹ ਭੁਗਤਿਆ ਹੈ, ਉਹ ਸਾਂਝਾ ਕਰਨਾ ਚਾਹੁੰਦੇ ਹੋ, ਉਹ ਵੀ ਜ਼ਰੂਰ ਸਾਂਝਾ ਕਰ ਸਕਦੇ ਹੋ। ਤੇ ਕੀ ਤੁਸੀਂ ਇਸ ਡਿਸੀਜਨ ਦੇ ਨਾਲ ਖੁਸ਼ ਹੋ ਜਾਂ ਨਹੀਂ ਖੁਸ਼ ਹੋ, ਇਸ ਬਾਰੇ ਵੀ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਅੱਜ ਇੱਕ ਵਾਰ ਫਿਰ ਤੋਂ ਸਟੂਡੀਓ ਦੇ ਵਿੱਚ ਮੌਜੂਦ ਨੇ ਹਰਿੰਦਰ ਸਿੰਘ ਗਿੱਲ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਗਿੱਲ ਸਾਹਿਬ।
Thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਵੇਂ ਗੱਲਬਾਤ ਕਰਨ ਜਾ ਰਹੇ ਹਾਂ, ਰੀਸੈਂਟਲੀ ਇਹੀ ਟੌਪਿਕ ਦੇ ਉੱਪਰ ਮੈਨੂੰ ਲੱਗਦਾ ਕਿ ਗੱਲਬਾਤ ਕੀਤੀ ਜਾ ਰਹੀ ਹੈ।
ਜੀ
ਕਾਫੀ ਸਾਰੇ ਓਨਟਾਰੀਓ ਨਿਵਾਸੀ ਨੇ ਜਿਹੜੇ ਖੁਸ਼ ਨਜ਼ਰ ਆ ਰਹੇ ਨੇ ਤੇ ਕਈਆਂ ਨੂੰ ਇਸ ਸਮੇਂ ਖੁਸ਼ੀ ਵੀ ਨਹੀਂ ਮਹਿਸੂਸ ਹੋ ਰਹੀ। ਕਈ ਕਹਿ ਰਹੇ ਨੇ ਕਿ ਬਹੁਤ ਗਲਤ ਕੀਤਾ ਗਿਆ ਆ।
ਜੀ
ਤਾਂ ਜਿਹੜੇ Speed Cameras ਰਿਮੂਵ ਕੀਤੇ ਗਏ ਨੇ, ਤੁਹਾਡੀ ਕੀ ਰਾਏ ਹੈ ਕਿ ਕੀ ਕਿਵੇਂ ਦਾ ਇਹ ਡਿਸੀਜਨ ਦੇਖ ਰਹੇ ਹੋ ਤੁਸੀਂ ਇਸ ਨੂੰ?
ਜੀ ਬਿਲਕੁਲ, ਇਹਦੇ ਦੋ ਪੱਖ ਜਿਹੜੇ ਆ ਉਹ ਹੈਗੇ ਆ, ਕਿਉਂਕਿ ਕੁਝ ਹਫ਼ਤੇ ਪਹਿਲਾਂ ਹੀ ਜਿਹੜਾ ਆ ਉਹ ਜਿਹੜੇ ਓਨਟਾਰੀਓ ਦੇ ਪ੍ਰੀਮੀਅਰ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਪੈਸੇ ਜਿਹੜੇ ਲੋਕਾਂ ਕੋਲੋਂ ਆ ਜੇਬਾਂ ਚੋਂ ਕਢਾਏ ਜਾ ਰਹੇ ਆ।
ਜੀ ਹੂੰ ਜੀ
ਸੋ ਦੋ ਪੱਖ ਇਹ ਹੈਗੇ ਆ ਕਿ ਕੁਝ ਲੋਕ ਜਿਹੜੇ ਨੌਜਵਾਨ ਨੇ ਉਹ ਕਾਫੀ ਟਿਕਟਾਂ ਵੀ ਆਈਆਂ।
ਹੂੰ ਜੀ
ਇੱਦਾਂ ਹੈ ਕਿ ਇਹ ਕੈਮਰੇ ਲੱਗਣ ਤੋਂ ਬਾਅਦ ਦੇ ਵਿੱਚ ਹਰੇਕ ਨੂੰ ਟਿਕਟ ਜਿਹੜੀ ਆ ਉਹ ਆਈ ਆਈ ਆ ਕਿਸੇ ਨਾ ਕਿਸੇ ਨੂੰ ਘਰ ਦੇ ਵਿੱਚੋਂ।
ਹੂੰ ਜੀ ਜੀ ਬਿਲਕੁਲ।
ਤੇ ਉਹਦੇ 'ਚ ਹੈਗਾ ਸੀ ਕਿ ਜਿਨ੍ਹਾਂ ਨੂੰ ਟਿਕਟਾਂ ਆਈਆਂ ਸੀਗੀਆਂ ਉਹ ਤਾਂ ਇਹ ਗੱਲ ਜਿਹੜੀ ਆ ਉਹ ਕਹਿ ਹੀ ਰਹੇ ਸੀਗੇ ਕਿ ਸਾਨੂੰ ਟਿਕਟਸ ਜਿਹੜੀਆਂ ਆ ਉਹ ਆਈਆਂ ਆ।
ਹੂੰ
ਇੱਕ ਜਿਸ ਤਰ੍ਹਾਂ ਇਕਵੰਜਾ ਦੀ ਸਪੀਡ ਜਾਂ ਉਹਦੇ 'ਤੇ ਵੀ ਟਿਕਟ ਜਿਹੜੀ ਆ ਉਹ ਆਈਆਂ ਸੀਗੀਆਂ, ਤੇ ਉਹ ਇਸ ਚੀਜ਼ ਨੂੰ ਲੈ ਕੇ ਵੀ ਜਿਹੜੇ ਆ ਉਹ ਦੁਖੀ ਹੈਗੇ ਸੀਗੇ।
ਜੀ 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 ਹੂੰ
ਪਰ ਕੁਛ ਲੋਕ ਜਿਹੜੇ ਆ ਉਹ ਕਹਿ ਰਹੇ ਸੀਗੇ ਕਿ ਜਿਵੇਂ ਬੱਚੇ ਬਾਹਰ ਖੇਡਦੇ ਆ ਜਾਂ ਸੀਨੀਅਰਸ ਜਿਹੜੇ ਆ ਉਹ ਜਾਂਦੇ ਆ ਸੈਰ ਕਰਨ ਜਾਂ ਕੁਛ ਉੱਦਾਂ ਜਾਂਦੇ ਆ, ਤਾਂ ਉਹ ਇਹ ਗੱਲ ਸੀਗੀ ਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਸਪੀਡ ਕੰਟਰੋਲ ਹੋਈ ਆ।
ਹੂੰ ਹੂੰ
ਪਹਿਲਾਂ ਗੱਡੀਆਂ ਜਿਹੜੀਆਂ ਬਹੁਤ ਤੇਜ਼ ਨਿਕਲਦੀਆਂ ਸੀਗੀਆਂ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਹੈਗਾ ਸੀਗਾ ਕਿ ਇਹਨਾਂ ਨੇ ਉਹ ਹੰਪ ਵੀ ਬਣਾਏ ਹੋਏ ਆ, ਨਾਲ ਜਿਹੜੇ ਆ ਉਹ ਸਟਾਪ ਸਾਈਨ ਵੀ ਲੱਗੇ ਹੋਏ ਆ, ਉਸੇ ਹੀ ਸਟਰੀਟ ਦੇ ਵਿੱਚ ਕੈਮਰਾ ਵੀ ਲੱਗਾ ਹੋਇਆ ਆ।
ਹੂੰ ਹੂੰ ਜੀ ਹੂੰ
ਦੋ ਪੱਖ ਮੈਂ ਇਸ ਕਰਕੇ ਕਹਿ ਰਿਹਾ ਕਿ ਕੁਝ ਲੋਕ ਜਿਹੜੇ ਤੇਜ਼ ਚਲਾਉਂਦੇ ਸੀਗੇ ਉਹ ਫਿਰ ਜਿਹੜਾ ਉਹ ਕਹਿੰਦੇ ਸੀਗੇ ਨਹੀਂ ਹੋਣੇ ਚਾਹੀਦੇ, ਠੀਕ ਹੈ, ਸਕੂਲਸ ਦੇ ਕੋਲ ਜਿੱਥੇ ਹੈਗੇ ਆ ਉੱਥੇ ਠੀਕ ਆ, ਬਾਕੀ ਜਗ੍ਹਾ ਦੇ ਉੱਤੇ ਜਿਹੜੇ ਕੈਮਰੇ ਆ ਉਹ ਨਹੀਂ ਹੋਣੇ ਚਾਹੀਦੇ।
ਹੂੰ ਜੀ ਹੂੰ
ਤੇ ਇੱਕ ਪਾਸੇ ਜਿਹੜੇ ਬਜ਼ੁਰਗ ਸੀ ਜਾਂ ਜਿਹੜੇ ਪੇਰੈਂਟਸ ਨੇ ਉਹ ਕਹਿੰਦੇ ਸੀ ਕਿ ਬੱਚਿਆਂ ਵਾਸਤੇ ਠੀਕ ਹੈ, ਸੇਫਟੀ ਹੈ, ਜੇ ਕਿਤੇ ਲੱਗਾ ਆ ਤਾਂ ਉਹ ਜਿਹੜੀ ਹੈ ਸਪੀਡ ਕੰਟਰੋਲ ਰਹਿੰਦੀ ਸੀ।
ਹੂੰ ਜੀ ਹੂੰ
ਪਰ ਜਿਹੜੀ ਸਪੀਡ ਸਟਰੀਟ 'ਤੇ ਕੰਟਰੋਲ ਰਹਿੰਦੀ ਸੀ ਉਹ ਫਿਰ ਅੱਗੇ ਜਾ ਕੇ ਜਿਹੜਾ ਸਲੋਅ ਚਲਾਉਣ ਵਾਲਾ ਉਹ ਪੂਰੀ ਕਰਦਾ ਸੀ, ਉੱਥੇ ਜਾ ਕੇ ਪੰਜ ਦਸ ਦੀ ਜਿਹੜੀ ਉਹ ਜ਼ਿਆਦਾ ਸਪੀਡ ਰੱਖ ਕੇ ਜਿਹੜਾ ਉਹ ਕਰਦਾ ਸੀਗਾ।
ਹੂੰ ਜੀ ਹੂੰ
ਸੋ ਇਸ ਚੀਜ਼ ਦਾ ਰਲਿਆ ਮਿਲਿਆ ਜਿਹਾ ਜਿਹੜਾ ਆ ਉਹ ਜਿਹੜੇ ਲੋਕ ਆ ਉਹਨਾਂ ਦੇ ਵੱਲੋਂ ਆ ਰਿਹਾ ਆ ਕਿ ਹਾਂ ਕੁਛ ਕਹਿ ਰਹੇ ਠੀਕ ਆ, ਕੁਛ ਕਹਿੰਦੇ ਆ ਕਿ ਨਹੀਂ ਠੀਕ।
ਹੂੰ ਹੂੰ ਬਿਲਕੁਲ
ਪਰ ਇਹ ਸੀਗਾ ਕਿ ਲਗਾਤਾਰ ਟਿਕਟਾਂ ਜਿਹੜੀਆਂ ਆ ਉਹ ਹਰੇਕ ਨੂੰ ਹੀ ਗਈਆਂ, ਜਿਹਨੂੰ ਕਦੀ ਕਹਿੰਦੇ ਕਿ ਪੱਚੀ ਪੱਚੀ ਸਾਲ ਤੋਂ ਵੀ ਟਿਕਟ ਕਹਿੰਦੇ ਸਾਨੂੰ ਮਿਲੀ ਨਹੀਂ ਗੀ, ਉਹਨਾਂ ਨੂੰ ਵੀ ਟਿਕਟਾਂ ਜਿਹੜੀਆਂ ਮਿਲ ਗਈਆਂ।
ਹੂੰ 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 ਬਿਲਕੁਲ। ਤੇ ਹੈਰਾਨੀ ਦੀ ਗੱਲ ਹੈ, ਉਹਨਾਂ ਨੂੰ ਇੱਕ ਵਾਰੀ ਨਹੀਂ, ਇੱਕ ਮੈਨੂੰ ਲੇਡੀ ਮਿਲੇ ਸੀਗੇ ਇੱਥੇ, ਉਹਨਾਂ ਨੂੰ ਤੀਹ ਸਾਲ ਹੋ ਗਏ ਸੀ ਕੈਨੇਡਾ ਵਿੱਚ ਰਹਿੰਦਿਆਂ ਨੂੰ ਤੇ ਉਹਨਾਂ ਨੂੰ ਛੇ ਟਿਕਟਸ ਮਿਲੀਆਂ।
ਜੀ ਜੀ
ਉਹ ਕਹਿੰਦੇ ਮਹੀਨੇ ਦੇ ਵਿੱਚ ਦੋ ਦੋ ਟਿਕਟਸ ਉਹਨਾਂ ਨੂੰ ਇਸ਼ੂ ਹੋਈਆਂ। ਤੇ ਗਿੱਲ ਸਾਹਿਬ, ਇਸੇ ਨੂੰ ਲੈ ਕੇ ਹੀ ਬਰੈਂਪਟਨ ਦੇ ਵਿੱਚ ਇੱਥੇ ਪ੍ਰੋਟੈਸਟ ਵੀ ਕੀਤਾ ਗਿਆ ਸੀ।
ਹੂੰ ਜੀ ਜੀ
ਕਾਫੀ ਸਾਰੇ ਉੱਥੇ ਸੀਨੀਅਰ ਸਿਟੀਜ਼ਨਸ ਵੀ ਪਹੁੰਚੇ ਸੀ, ਨੌਜਵਾਨ ਵੀ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਸੀ।
ਜੀ ਹੂੰ
ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਸਪੀਡਿੰਗ ਕੈਮਰਾਜ਼ ਨੇ ਜਿਹੜੇ ਉਹ ਘੱਟ ਕਰ ਦੇਣੇ ਚਾਹੀਦੇ ਜਾਂ ਫਿਰ ਉਹਨਾਂ ਦੀ ਜਿਹੜੀ ਟਾਈਮ ਟਾਈਮ ਜ਼ੋਨ ਹੈ ਉਹ ਘਟਾ ਦੇਣਾ ਚਾਹੀਦਾ ਆ।
ਹੂੰ ਬਿਲਕੁਲ ਬਿਲਕੁਲ, ਪਹਿਲਾਂ ਇਸ ਤਰ੍ਹਾਂ ਹੀ ਹੁੰਦਾ ਸੀਗਾ, ਜਿਸ ਤਰ੍ਹਾਂ ਤੁਸੀਂ ਹੁਣ ਮਿਸੀਸਾਗਾ ਜਾਓਗੇ ਤਾਂ ਉੱਥੇ ਲਿਖਿਆ ਹੋਇਆ ਹੈ ਕਿ ਸਵੇਰ ਦੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਇਹ ਐਕਟਿਵ ਜਿਹੜਾ ਰਹਿੰਦੇ ਆ।
ਹੂੰ ਹੂੰ ਜੀ ਜੀ
ਪਰ ਇੱਥੇ ਇਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਇੱਥੇ ਵਾਲੇ ਜਿਹੜੇ ਕੈਮਰੇ ਆ ਉਹ ਚੌਵੀ ਆਵਰ ਐਕਟਿਵ ਰਹਿਣਗੇ, ਤੇ ਜਿਹਦੇ ਕਰਕੇ ਜੇ ਕੋਈ ਰਾਤ ਨੂੰ ਵੀ ਜਾਂਦਾ ਜਾਂ ਰਾਤ ਨੂੰ ਬਿਲਕੁਲ ਕੋਈ ਵੀ ਨਹੀਂ ਹੈਗਾ ਤਾਂ ਉਹ ਸਪੀਡ ਜਿਹੜੀ ਪੰਜਾਹ ਦੀ ਵੀ, ਪਚਵੰਜਾ ਦੀ ਵੀ ਨਹੀਂ ਕਰ ਸਕਦਾ।
ਹੂੰ ਜੀ ਹੂੰ ਹੂੰ ਜੀ
ਸੋ ਉਹਦੇ ਬੇਸ ਦੇ ਉੱਤੇ ਵੀ ਲੋਕ ਜਿਹੜੇ ਥੋੜ੍ਹੇ ਜਿਹੇ ਨਿਰਾਸ਼ ਜਿਹੜੇ ਆ ਉਹ ਇਸ ਚੀਜ਼ ਨੂੰ ਲੈ ਕੇ ਹੈਗੇ ਸੀਗੇ।
ਹੂੰ ਹੂੰ
ਪਿਛਲੇ ਕੁਝ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਬਹੁਤ ਘੱਟ ਕੈਮਰੇ ਸੀਗੇ, ਪਰ ਹੁਣ ਇਕੱਲੇ ਬਰੈਂਪਟਨ ਦੇ ਵਿੱਚ ਹੀ ਕਹਿੰਦੇ ਇੱਕ ਸੌ ਪਚਾਸੀ ਜਿਹੜੇ ਕੈਮਰੇ ਆ ਉਹ ਲਗਾ ਦਿੱਤੇ ਗਏ ਸੀਗੇ।
ਹੂੰ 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 ਬਿਲਕੁਲ।
ਤੁਸੀਂ ਜਿਹੜੀ ਜਗ੍ਹਾ ਤੋਂ ਨਿਕਲੋ ਉੱਥੇ ਹੀ ਕੈਮਰਾ ਸੀਗਾ।
ਹੂੰ
ਮੈਨੂੰ ਖੁਦ ਨੂੰ ਟਿਕਟ ਜਿਹੜੀ ਆਪ ਮਿਲੀ ਆ ਉਹ ਵੀ ਮੇਰੀ ਇਕਵੰਜਾ ਦੀ ਸਪੀਡ ਦੇ ਉੱਤੇ ਟਿਕਟ ਜਿਹੜੀ ਅਠੱਤਰ ਡਾਲਰ ਦੀ ਆਈ ਸੀਗੀ, ਤੇ ਸਾਡੇ ਘਰ ਦੇ ਵਿੱਚੋਂ ਵੀ ਦੋ ਤਿੰਨ ਟਿਕਟਾਂ ਜਿਹੜੀਆਂ ਆਈਆਂ, ਕਿਸੇ ਨੂੰ ਸਵਾ ਦੋ ਸੌ ਦੀ ਆ ਗਈ, ਕਿਸੇ ਨੂੰ ਇਦਾਂ ਕਰਕੇ, ਮਤਲਬ ਕੋਈ ਬੰਦਾ ਬਚਿਆ ਹੀ ਨਹੀਂ, ਹਰੇਕ ਬੰਦੇ ਨੇ ਜਿਹੜੇ ਪੈਸੇ, ਇੱਥੋਂ ਤੱਕ ਕਿ ਮੈਂ ਜਿਹੜੇ ਬਰੈਂਪਟਨ ਦੇ ਡਿਪਟੀ ਮੇਅਰ ਨੇ ਹਰਕੀਰਤ ਸਿੰਘ, ਉਹ ਕਹਿੰਦੇ ਸਾਡੇ ਘਰ ਵੀ ਆਈ ਹੈ ਟਿਕਟ।
ਹੂੰ ਹੂੰ ਬਿਲਕੁਲ ਜੀ। ਹੂੰ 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 ਜੀ ਬਿਲਕੁਲ। ਹੂੰ ਹੂੰ ਬਿਲਕੁਲ ਜੀ, ਹਰ ਇੱਕ, ਮੈਨੂੰ ਨਹੀਂ ਲੱਗਦਾ ਕਿ ਕੋਈ ਅਜਿਹਾ ਘਰ ਹੋਵੇਗਾ ਜਿਹਨੂੰ ਟਿਕਟ ਨਹੀਂ ਮਿਲੀ ਹੋਏਗੀ।
ਤੇ ਜੀ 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 ਜੀ
ਮੈਨੂੰ ਵੀ ਮਿਲੀ ਹੈ, ਮੈਂ ਵੀ ਬਵੰਜਾ ਦੀ ਸਪੀਡ ਸੀਗੀ ਤੇ ਤਿਰਾਸੀ ਡਾਲਰ ਦੀ ਟਿਕਟ ਮੈਂ ਵੀ ਭਰੀ ਹੋਈ ਹੈਗੀ ਆ।
ਜੀ ਜੀ ਜੀ
ਤੇ ਆਪਣੇ ਕਾਲਰ ਜੁੜ ਚੁੱਕੇ ਨੇ, ਕਾਲ ਲੈ ਲੈਂਦੇ ਆ।
ਜੀ
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਤਾਂ ਦੱਸਣਾ ਹੀ ਸੀ ਵੀ ਮੈਂ ਤਾਂ ਇਹਦੇ ਹੱਕ 'ਚ ਆਂਗੀ ਵੀ BAN ਹੋਣਾ ਚਾਹੀਦਾ ਸੀ,
ਜੀ।
ਜੀ
ਕਿਉਂਕਿ ਸਾਨੂੰ ਹਜੇ ਪਿਛਲੇ ਹਫ਼ਤੇ ਦੋ ਟਿਕਟਾਂ ਇਕੱਠੀਆਂ ਹੀ ਮਿਲ ਗਈਆਂ ਸੇਮ। ਅਸੀਂ ਵਿਆਹ ਗਏ ਸੀ ਤੇ ਸ਼ਾਮ ਨੂੰ ਇੱਕ ਦਿਨ ਜਾਗੋ ਲਈ, ਇੱਕ ਦਿਨ ਦੂਜੀ ਪਾਰਟੀ ਲਈ, ਸੇਮ ਜਗ੍ਹਾ ਤੇ ਸੇਮ ਟਾਈਮ ਤੇ ਮਿਲ ਗਈਆਂ।
ਜੀ
ਬਹੁਤ ਔਖਾ ਲੱਗਦਾ ਜੀ ਬਿੱਲ ਭਰਨਾ ਨਾ।
ਹੂੰ ਹੂੰ
ਹੂੰ ਮਤਲਬ ਕਿ ਤੁਸੀਂ ਖੁਸ਼ ਹੋ ਕਿ ਓਨਟਾਰੀਓ goverment ਨੇ Speed Cameras ਤੇ BAN ਲਗਾ ਦਿੱਤਾ?
ਜੀ ਜੀ ਜੀ
ਹਾਂਜੀ ਹਾਂਜੀ, ਬਹੁਤ ਖੁਸ਼ ਹਾਂਗੇ।
ਜੀ
ਬਹੁਤ ਬਹੁਤ ਧੰਨਵਾਦ ਜੀ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ। ਜੀ, ਤਾਂ ਕਿਤੇ ਨਾ ਕਿਤੇ ਖੁਸ਼ੀ ਜਿਹੜੀ ਝਲਕ ਰਹੀ ਹੈ ਓਨਟਾਰੀਓ ਵਾਸੀਆਂ ਦੇ ਵਿੱਚ।
ਜੀ ਬਿਲਕੁਲ, ਕਈ ਵਾਰੀ ਇਹ ਇਸ ਤਰ੍ਹਾਂ ਵੀ ਹੁੰਦਾ ਵਾ ਕਿ ਕੋਈ ਵਿਅਕਤੀ ਜਾ ਰਿਹਾ ਗੱਡੀ ਦੇ ਵਿੱਚ, ਉਹ ਕੁਝ ਹੋਰ ਸੋਚਦਾ ਜਾ ਰਿਹਾ, ਉਹਨੂੰ ਕਈ ਵਾਰ ਪਤਾ ਨਹੀਂ ਲੱਗਦਾ ਕਿ ਥੋੜ੍ਹੀ ਬਹੁਤੀ ਸਪੀਡ ਜਿਹੜੀ ਆ ਉਹ ਉੱਪਰ ਹੋ ਗਈ ਆ।
ਹੂੰ ਹੂੰ ਹੂੰ
ਕੁਛ ਲੋਕ ਜਿਹੜੇ ਸੀਗੇ ਉਹਨਾਂ ਨੇ ਤੇ ਕਾਉਂਸਲਰਸ ਜਿਹੜੇ ਆ ਉਹਨਾਂ ਨੂੰ ਕਹਿ ਕੇ ਉਹ ਮਾਫ ਵੀ ਕਰਵਾ ਲਈਆਂ, ਪਰ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਜਾਂ ਮਾਫ ਵੀ ਕਰਵਾ ਸਕਦੇ ਜਾਂ ਕੁਛ ਇੱਦਾਂ ਜਿਹੜਾ ਉਹ ਹੋ ਵੀ ਸਕਦਾ ਵਾ।
ਜੀ। ਹੂੰ ਹੂੰ
ਸੋ ਪਰ ਇੱਕ ਅੱਧੀ ਵਾਰ ਚਲੋ ਮਾਫੀ ਵੀ ਮਿਲਦੀ ਆ, ਹਰ ਵਾਰੀ ਤਾਂ ਨਹੀਂ ਮਿਲਣੀ।
ਹੂੰ ਜੀ ਬਿਲਕੁਲ ਜੀ।
ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਉਹ ਕੁਛ ਲੋਕ ਕਹਿੰਦੇ ਸੀ ਨਹੀਂ ਜੀ ਇਹ ਹੋਣੇ ਚਾਹੀਦੇ ਆ, ਕਿਉਂਕਿ ਪਿਛਲੇ ਸਮੇਂ ਜਿਸ ਤਰੀਕੇ ਦੇ ਨਾਲ ਸਟੂਡੈਂਟਸ ਜਿਹੜੇ ਆ ਉਹ ਆਏ ਕੈਨੇਡਾ ਦੇ ਵਿੱਚ, ਖਾਸ ਤੌਰ ਤੇ ਬਰੈਂਪਟਨ ਦੀ ਗੱਲ ਕਰੀਏ ਤਾਂ ਸਪੀਡ ਬਹੁਤ ਜ਼ਿਆਦਾ ਜਿਹੜੀ ਤੇਜ਼ ਮੈਂ ਦੇਖਦਾ ਰਿਹਾ ਵਾਂ ਕਿ ਕਈ ਵਾਰਾਂ ਤੁਸੀਂ ਲੈਫਟ ਟਰਨ ਵੀ ਲੈਣਾ ਵਾ, ਭਾਵੇਂ ਤੁਸੀਂ ਲੈਫਟ ਟਰਨ ਦੀ ਲਾਈਨ ਦੇ ਵਿੱਚ ਖੜ੍ਹੇ, ਕਈ ਲੋਕ ਇਸ ਤਰ੍ਹਾਂ ਦੇ ਜਿਹੜੇ ਅਗਲੀਆਂ ਗੱਡੀਆਂ ਨੂੰ ਜਿਹੜਾ ਆ ਉਹ ਆਉਣ ਵੀ ਨਹੀਂ ਦਿੰਦੇ, ਉਸ ਤੋਂ ਪਹਿਲਾਂ ਹੀ ਜਿਹੜਾ ਆ ਉਹ ਕੱਟ ਜਿਹੜਾ ਆ ਮਾਰ ਲੈਂਦੇ ਆ।
ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਜੀ।
ਸੋ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ ਇਹ ਇਸ ਤਰ੍ਹਾਂ ਦੀਆਂ ਹੈਗੀਆਂ ਨੇ, ਪਰ ਲੋਕਾਂ ਨੂੰ ਆਸ ਨਹੀਂ ਸੀ ਕਿ ਇਹ ਬੰਦ ਵੀ ਹੋ ਸਕਦੇ ਆ, ਕਿਉਂਕਿ ਮੈਂ ਪਹਿਲਾਂ ਕਈਆਂ ਨਾਲ ਗੱਲ ਕੀਤੀ, ਉਹ ਕਹਿੰਦੇ ਨਹੀਂ ਜੀ, ਇੱਥੇ ਇਦਾਂ ਦਾ ਸਿਸਟਮ ਹੈ ਜੀ, ਇੱਕ ਵਾਰਾਂ ਜਿਹੜੀ ਚੀਜ਼ ਇਹਨਾਂ ਨੇ ਕਰਤੀ ਕਰਤੀ, ਚਾਹੇ ਜੋ ਮਰਜ਼ੀ ਹੋਵੇ, ਉਸ ਤੋਂ ਬਾਅਦ ਦੇ ਵਿੱਚ ਵੀ ਉਹ ਵਿਡਰਾਅ ਨਹੀਂ ਕਰਦੇ।
ਹੂੰ ਬਿਲਕੁਲ ਜੀ। ਹੂੰ ਬਿਲਕੁਲ ਜੀ।
ਤੇ ਹੁਣ ਜਿਹੜਾ ਆ ਉਹ ਇਹ ਗੱਲ ਜਿਹੜੀ ਆ ਉਹ ਹੋ ਗਈ ਆ, ਕਿਉਂਕਿ ਜੀ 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 ਜੀ
ਹੂੰ ਬਿਲਕੁਲ, ਹਜੇ ਵੀਹ ਅਕਤੂਬਰ ਨੂੰ ਹੀ ਪਾਰਲੀਮੈਂਟ ਦੇ ਵਿੱਚ ਜਿਹੜਾ ਬਿੱਲ ਪੇਸ਼ ਕੀਤਾ ਗਿਆ ਸੀਗਾ, ਬਿੱਲ ਛਪੰਜਾ, ਤੇ ਹੁਣ ਮੈਨੂੰ ਲੱਗਦਾ ਕਿ ਦਸ ਬਾਰਾਂ ਦਿਨ ਦੇ ਵਿੱਚ ਵਿੱਚ ਹੀ ਇਹ ਮਤਾ ਜਿਹੜਾ ਪਾਸ ਹੋ ਚੁੱਕਿਆ ਆ।
ਜੀ ਬਿਲਕੁਲ।
ਹੂੰ ਪਰ ਪਾਰਲੀਮੈਂਟ ਦੇ ਵਿੱਚ ਵੀ ਜੇ ਗੱਲ ਕਰੀਏ ਤਾਂ ਉੱਥੇ ਵੀ ਕਾਫੀ ਲੋਕ ਇਸ ਕਾਨੂੰਨ ਦੇ ਹੱਕ ਦੇ ਵਿੱਚ ਨਹੀਂ ਸੀ। ਜਿਹੜਾ ਡਾਟਾ ਸਾਹਮਣੇ ਆਇਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਉਣਾਸਠ ਵੋਟ ਹੱਕ ਦੇ ਵਿੱਚ ਪਈਆਂ ਸੀ ਤੇ ਇਕਤਾਲੀ ਵੋਟਸ ਅਗੇਂਸਟ ਪਈਆਂ ਸੀ ਕਿ ਇਹ ਜਿਹੜਾ ਬਿੱਲ ਹੈ ਪਾਸ ਨਹੀਂ ਹੋਣਾ ਚਾਹੀਦਾ, ਬਟ ਪਾਸ ਹੋ ਚੁੱਕਿਆ ਹੈ।
ਹੂੰ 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 ਜੀ ਹੂੰ ਹੂੰ
ਤੇ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਜਿੰਨੇ ਲੋਕਾਂ ਦੇ ਨਾਲ ਹੁਣ ਤੱਕ ਗੱਲਬਾਤ ਹੋਈ ਹੈ, ਹਰ ਇੱਕ ਨੇ ਕਿਹਾ ਕਿ ਬਹੁਤ ਚੰਗਾ ਹੋਇਆ, ਕਿਉਂਕਿ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਹਰ ਇੱਕ ਨੂੰ ਟਿਕਟ ਹੈ ਜਿਹੜੀ ਮਿਲ ਹੀ ਚੁੱਕੀ ਹੈ।
ਹੂੰ ਜੀ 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 ਬਿਲਕੁਲ, ਬੀਤੇ ਕੱਲ੍ਹ ਹੀ ਇਹਨਾਂ ਨੇ ਜਿਹੜਾ ਆ ਇਹ ਪਾਸ ਕੀਤਾ ਹੈ ਸਰਕਾਰ ਨੇ, ਤੇ ਕੈਮਰੇ ਜਿਹੜੇ ਆ ਉਹਨਾਂ ਨੂੰ ਕਹਿੰਦੇ ਆ ਕਿ ਬੰਦ ਕਰ ਦਿੱਤਾ ਗਿਆ ਆ।
ਹੂੰ ਜੀ ਜੀ ਹੂੰ ਜੀ ਹੂੰ
ਪਰ ਪਹਿਲਾਂ ਇਹ ਵੀ ਚਰਚਾ ਚੱਲ ਰਹੀ ਸੀਗੀ ਕਿ ਕੈਮਰੇ ਜਿਹੜੇ ਆ ਉਹਨਾਂ ਨੂੰ ਜਿਹੜਾ ਆ ਉਹ ਚੌਵੀ ਆਵਰ ਸਿਕਿਉਰਿਟੀ ਦੇ ਤੌਰ ਦੇ ਉੱਤੇ ਵੀ ਯੂਜ਼ ਜਿਹੜਾ ਆ ਉਹ ਕੀਤਾ ਜਾ ਸਕਦਾ ਆ।
ਹੂੰ ਜੀ।
ਸੋ ਇਹ ਕਿਸ ਤਰੀਕੇ ਦੇ ਨਾਲ ਵਰਕ ਕਰਦੇ ਆ ਜਾਂ ਕਿਵੇਂ ਹੁਣ ਕੀਤਾ ਜਾਏਗਾ, ਕਿਉਂਕਿ ਇਹਦੇ ਉੱਤੇ ਮਿਲੀਅਨਸ ਆਫ ਡਾਲਰ ਜਿਹੜੇ ਆ ਉਹ ਇਨਵੈਸਟ ਵੀ ਕੀਤੇ ਗਏ ਸੀਗੇ, ਤੇ ਹੁਣ ਉਸ ਚੀਜ਼ ਨੂੰ ਜਦੋਂ ਬੰਦ ਕੀਤਾ ਗਿਆ ਆ ਤਾਂ ਉਹਦਾ ਕੀ ਇਫੈਕਟ ਜਿਹੜਾ ਆ ਉਹ ਪਏਗਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਜਿਹੜੀ ਸਪੀਡ ਦੀ ਗੱਲ ਕਰਦੇ ਹਾਂ ਅਸੀਂ ਕਿ ਸਪੀਡ ਕੈਮਰੇ ਕਿਉਂ ਲਗਾਏ ਗਏ ਸੀਗੇ, ਉਹਦੇ ਵਿੱਚ ਇਹ ਵੀ ਇਹਨਾਂ ਨੇ ਪਿੱਛੇ ਨੋਟ ਕੀਤਾ ਸੀਗਾ ਕਿ ਜੇ ਕਿਤੇ ਚਾਲੀ ਦੀ ਸਪੀਡ ਆ ਤੇ ਉੱਥੇ ਲੋਕੀ ਤੀਹ ਤੇ ਚਲਾਉਣ ਲੱਗ ਗਏ ਸੀ ਜਾਂ ਪੈਂਤੀ ਤੇ, ਜਦੋਂ ਲਗਾਤਾਰ ਟਿਕਟਾਂ ਜਿਹੜੀਆਂ ਆ ਉਹ ਆਉਂਦੀਆਂ ਗਈਆਂ ਸੀਗੀਆਂ।
ਜੀ। ਹੂੰ ਹੂੰ ਬਿਲਕੁਲ। ਹੂੰ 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 ਜੀ, ਕਿਉਂਕਿ ਇਹ ਦੇਖਿਆ ਗਿਆ ਸੀ ਕਿ ਜੇਕਰ ਚਾਲੀ ਵਾਲੇ ਜ਼ੋਨ ਦੇ ਵਿੱਚ ਬਤਾਲੀ ਦੀ ਵੀ ਸਪੀਡ ਸੀ, ਕਈਆਂ ਨੂੰ ਉਹਦੇ ਤੇ ਵੀ ਟਿਕਟ ਜਿਹੜੀ ਇਸ਼ੂ ਹੋਈ ਹੈ।
ਜੀ ਜੀ ਹਾਂਜੀ, ਬਿਲਕੁਲ ਹੋਈ ਆ।
ਤਾਂ ਇਹੀ ਜਿਹੜਾ ਰੋਸ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ ਕਿ ਕਈ ਵਾਰੀ ਲੋਕਾਂ ਦਾ ਇਹ ਕਹਿਣਾ ਸੀ ਕਿ ਅਸੀਂ ਸਪੀਡ ਤੇ ਸਾਡਾ ਧਿਆਨ ਨਹੀਂ ਜਾਂਦਾ ਕਿਉਂਕਿ ਸਾਹਮਣੇ ਵੀ ਦੇਖਣਾ ਹੁੰਦਾ ਆ।
ਹੂੰ ਬਿਲਕੁਲ।
ਤੇ ਇਹ ਵੀ ਬਹੁਤ ਲੋਕਾਂ ਦਾ ਕਹਿਣਾ ਸੀ ਕਿ ਸਕੂਲ ਜ਼ੋਨ ਦੇ ਵਿੱਚ ਜਦੋਂ ਸਕੂਲ ਆਵਰਸ ਖਤਮ ਹੋ ਜਾਂਦੇ ਨੇ, ਉਸ ਤੋਂ ਬਾਅਦ ਟਿਕਟ ਨਹੀਂ ਮਿਲਣੀ ਚਾਹੀਦੀ, ਤੇ ਰਾਤ ਦੇ ਸਮੇਂ ਵੀ, ਕਿਉਂਕਿ ਉਦੋਂ ਤਾਂ ਬੱਚੇ ਨਹੀਂ ਹੁੰਦੇ।
ਹੂੰ ਹੂੰ ਜੀ ਹੂੰ
ਸਪੀਡਿੰਗ ਕੈਮਰਾਜ਼ ਇਸੇ ਕਰਕੇ ਲਗਾਏ ਗਏ ਸੀਗੇ ਕਿ ਬੱਚਿਆਂ ਦੀ ਸੇਫਟੀ ਰਵੇ, ਤੇ ਜਦੋਂ ਬੱਚੇ ਉਸ ਜ਼ੋਨ ਦੇ ਵਿੱਚ ਨਹੀਂ ਹੈਗੇ ਤਾਂ Speed Cameras ਲਗਾਉਣ ਦਾ ਕੋਈ ਮਤਲਬ ਨਹੀਂ।
ਜੀ
ਇਹੀ ਜਦੋਂ ਪ੍ਰੋਟੈਸਟ ਕੀਤਾ ਗਿਆ ਸੀ ਤਾਂ ਬਿਲਕੁਲ ਇਹੀ ਗੱਲ ਦਾ ਜਿਹੜਾ ਉੱਥੇ ਮੁੱਦਾ ਆ ਸਭ ਤੋਂ ਜ਼ਿਆਦਾ ਚੱਕਿਆ ਗਿਆ ਸੀ।
ਹੂੰ ਹੂੰ ਹੂੰ
ਤੇ ਹੋਰ ਸਰ, ਤੁਸੀਂ ਇਹਦੇ ਵਿੱਚ ਕੀ ਐਡ ਕਰਨਾ ਚਾਹੋਗੇ?
ਬਿਲਕੁਲ, ਮੈਂ ਥੋੜਾ ਜਿਹਾ ਇਹ ਦੱਸ ਦੇਵਾਂ ਕਿ ਮੈਕਵੀਨ ਡਰਾਈਵ ਜਿਹੜੀ ਹੈ ਤੇ ਉਹਦੇ ਲਾਗੇ ਨਾਰਥ ਆਫ ਟੈਪਰ ਡਰਾਈਵ ਹੈ ਕੋਈ, ਉੱਥੇ ਕਹਿੰਦੇ ਪੰਜਾਹ ਦੀ ਜ਼ੋਨ ਹੈ ਤਾਂ ਉੱਥੇ ਦੋ ਸੌ ਦੀ ਸਪੀਡ ਜਿਹੜੀ ਹੈ ਰਿਕਾਰਡ ਕੀਤੀ ਗਈ ਸੀਗੀ ਕਿ ਕੈਮਰੇ ਲਗਾਉਣ ਦਾ ਰੀਜ਼ਨ ਜਿਹੜਾ ਸੀਗਾ।
ਹੂੰ ਓਕੇ। ਹੂੰ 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 ਓਕੇ।
ਤੇ ਹੋਰ ਵੀ ਬਹੁਤ ਸਾਰੇ ਹਾਰਟ ਲੇਕ ਤੇ ਕੋਪਰਫੀਲਡ ਜਿਹੜਾ ਇੰਟਰਸੈਕਸ਼ਨ ਹੈ, ਉੱਥੇ ਕਹਿੰਦੇ ਚਾਲੀ ਦੀ ਜ਼ੋਨ ਦੇ ਵਿੱਚ ਇੱਕ ਸੌ ਛਿਆਸੀ ਦੀ ਸਪੀਡ ਜਿਹੜੀ ਨੋਟ ਕੀਤੀ ਗਈ ਆ।
ਹੂੰ ਜੀ।
ਕਲਾਰਕ ਵੇ ਦੇ ਉੱਤੇ ਤੇ ਕੈਸਲ ਓਕਸ ਦੇ ਉੱਤੇ ਜਿਹੜੀ ਆ ਪੰਜਾਹ ਦੀ ਜ਼ੋਨ 'ਚ ਇੱਕ ਸੌ ਬਹੱਤਰ ਦੀ ਸਪੀਡ।
ਹੂੰ ਹੂੰ
ਮਤਲਬ ਕਿ ਜਿੱਥੇ ਜਿੱਥੇ ਵੀ ਰਦਰਫੋਰਡ, ਫਾਈਨੈਂਸ਼ੀਅਲ ਡਰਾਈਵ ਜਾਂ ਸੈਂਟਰਲ ਪਾਰਕ ਆ, ਨਾਰਥ ਪਾਰਕ ਆ, ਸਾਰੇ ਜਗ੍ਹਾ ਦੇ ਉੱਤੇ ਮਤਲਬ ਕਿ ਇੱਕ ਸੌ ਤੀਹ, ਚਾਲੀ, ਬਤਾਲੀ ਇੱਥੇ ਜੇ ਸਪੀਡ ਜਿਹੜੀ ਆ ਉਹ ਨੋਟ ਕੀਤੀ ਗਈ ਸੀਗੀ।
ਜੀ। ਹੂੰ ਹੂੰ
ਤੇ ਮੇਰਾ ਖੁਦ ਇੱਕ ਦੋਸਤ ਸੀਗਾ, ਮੈਂ ਜਿੱਥੇ ਕੰਮ ਕਰਦਾ ਸੀਗਾ, ਉਹ ਕਹਿੰਦਾ ਮੇਰੀ ਕੋਈ ਗੱਡੀ ਲੈ ਕੇ ਗਿਆ ਤੇ ਮੈਨੂੰ ਸਾਢੇ ਸੋਲਾਂ ਸੌ ਡਾਲਰ ਦਾ ਫਾਈਨ ਕਹਿੰਦਾ ਆ ਗਿਆ।
ਜੀ। ਹੂੰ ਓਕੇ।
ਤੇ ਮੈਂ ਕਿਹਾ ਇੰਨਾ ਫਾਈਨ ਕਿਸ ਤਰ੍ਹਾਂ ਆ ਗਿਆ?
ਹੂੰ
ਕਹਿੰਦਾ ਉਹਨੇ ਚਾਲੀ ਦੀ ਜ਼ੋਨ ਦੇ ਵਿੱਚ ਗੱਡੀ ਨੂੰ ਸ਼ਾਇਦ ਪਤਾ ਨਹੀਂ ਬਾਨਵੇਂ ਤੇ ਲੈ ਕੇ ਗਿਆ ਉੱਥੋਂ, ਤੇ ਉਹ ਇੰਨਾ ਫਾਈਨ ਜਿਹੜਾ ਆਇਆ ਉੱਥੇ ਉਹਨੂੰ ਜਿਹੜਾ ਉਹ ਆਇਆ।
ਹੂੰ ਓਕੇ ਓਕੇ। ਹੂੰ ਹੂੰ
ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਆ ਉਹ ਲੋਕ ਲੋਕਾਂ ਨੂੰ ਇਹ ਸੀਗਾ ਕਿ ਜਿਹੜੇ ਸਟੂਡੈਂਟ ਆ ਉਹ ਗੱਡੀਆਂ ਬੜੀਆਂ ਭਜਾਉਂਦੇ ਆ।
ਹੂੰ ਹੂੰ ਹੂੰ
ਤੁਸੀਂ ਦੇਖਿਆ ਹੋਣਾ ਕਿ ਆਵਾਜ਼ਾਂ ਵੀ ਵੱਖ-ਵੱਖ ਤਰ੍ਹਾਂ ਦੀਆਂ ਕੱਢਦੀਆਂ ਗੱਡੀਆਂ, ਕਈ ਵਾਰ ਬੰਦਾ ਆਪਣੇ ਧਿਆਨ ਹੈ ਤੇ ਡਰ ਹੀ ਜਾਂਦਾ ਕਿ ਪਤਾ ਨਹੀਂ ਕੀ ਹੋ ਗਿਆ ਆ।
ਬਿਲਕੁਲ। ਹੂੰ ਜੀ। ਹੂੰ
ਸੋ ਹੁਣ ਕੈਮਰੇ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਆ।
ਹੂੰ
ਸੋ ਹੁਣ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦੀ ਜਿਹੜੀ ਗੱਲ ਆ ਉਹ ਹੁਣ ਆਉਂਦੇ ਦਸਾਂ ਦਿਨਾਂ ਤੱਕ ਜਾਂ ਕੁਛ ਦਿਨਾਂ ਤੱਕ ਸਾਹਮਣੇ ਜਿਹੜੀ ਆਉਂਦੀ, ਕਿਉਂਕਿ ਅਜੇ ਵੀ ਥੋੜ੍ਹਾ ਜਿਹਾ ਲੋਕਾਂ ਨੂੰ ਪੂਰਾ ਕਲੈਰਿਟੀ ਨਹੀਂ ਹੈਗੀ ਕਿ ਬੰਦ ਕਰ ਦਿੱਤੇ ਕਿ ਨਹੀਂ ਕਰ ਦਿੱਤੇ।
ਹੂੰ ਬਿਲਕੁਲ। ਹੂੰ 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 ਚੌਦਾਂ ਨਵੰਬਰ ਤੱਕ ਦੀ ਜਿਹੜੀ ਤਰੀਕ ਦਿੱਤੀ ਗਈ ਹੈ ਕਿ ਚੌਦਾਂ ਨਵੰਬਰ ਨੂੰ ਇਹ ਬਿਲਕੁਲ BAN ਹੋ ਜਾਣਗੇ, ਬਟ ਉਦੋਂ ਤੱਕ ਫਿਰ ਵੀ ਟਿਕਟਸ ਇਸ਼ੂ ਹੋਣਗੀਆਂ।
ਪਰ ਜਦੋਂ ਜੀ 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 ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਉਹਨਾਂ ਨੇ ਬਿਆਨ ਵੀ ਦਿੱਤਾ ਸੀਗਾ ਡੱਗ ਫੋਰਡ ਸਾਹਿਬ ਨੇ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਕੈਮਰੇ ਜਿਹੜੇ ਐਕਟਿਵ ਨੇ, ਜੇ ਕਿਸੇ ਦੀ ਜਿਹੜੀ ਆ ਫੋਟੋ ਆਉਂਦੀ ਆ ਤਾਂ ਉਹਨੂੰ ਫਾਈਨ ਜਿਹੜਾ ਆ ਉਹ ਦੇਣਾ ਪਏਗਾ।
ਹੂੰ ਹੂੰ ਜੀ।
ਸੋ ਰਲੀ ਮਿਲੀ ਜਿਹੜੀ ਆ ਉਹ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਡੱਗ ਫੋਰਡ ਸਾਹਿਬ ਨੇ ਉਹ ਕਹਿੰਦੇ ਆ ਕਿ ਇਸ ਚੀਜ਼ ਨੂੰ ਜਿਹੜਾ ਆ ਉਹ ਤੁਸੀਂ ਕੁਝ ਉੱਥੇ ਫਲੈਸ਼ਿੰਗ ਲਾਈਟਸ, ਜਿਹੜੇ ਰਿਫਲੈਕਟਰ ਨੇ ਉਹ ਲਗਾ ਕੇ ਵੀ ਦੱਸ ਸਕਦੇ ਹੋ।
ਹੂੰ ਹੂੰ ਜੀ ਜੀ ਜੀ।
ਜ਼ਰੂਰੀ ਨਹੀਂ ਕਿ ਹਰੇਕ ਜਗ੍ਹਾ ਦੇ ਉੱਤੇ ਕੈਮਰਾ ਜਿਹੜਾ ਆ ਉਹ ਲਗਾਇਆ ਜਾਵੇ।
ਹੂੰ ਹੂੰ
ਪਰ ਮੈਨੂੰ ਲੱਗਦਾ ਕਿ ਸ਼ਾਇਦ ਇਹ ਇੱਕ ਇਹਨਾਂ ਨੇ ਹਿਸਟਰੀ ਕ੍ਰੀਏਟ ਕਰਤੀ ਸੀ ਕਿ ਇੰਨੇ ਕੈਮਰੇ ਇੱਕੋ ਹੀ ਸ਼ਹਿਰ ਦੇ ਵਿੱਚ, ਤੇ ਬਰੈਂਪਟਨ ਨੂੰ ਤਾਂ ਵੈਸੇ ਹੀ ਜਿਹੜਾ ਆ ਉਹ ਬੜਾ ਬਦਨਾਮ ਕਰਕੇ ਰੱਖਿਆ ਹੋਇਆ ਹੈ।
ਜੀ। ਬਿਲਕੁਲ। ਹੂੰ ਹੂੰ ਜੀ।
ਕਿਸੇ ਨੂੰ ਤੁਸੀਂ ਓਕਵਿਲ ਵਾਲੇ ਨੂੰ ਜਾਂ ਕਿਸੇ ਨੂੰ ਜਾਂ ਇੰਡੀਆ ਤੋਂ ਜਿਹੜਾ ਆਇਆ ਉਹਨੂੰ ਇਸ ਤਰੀਕੇ ਨਾਲ ਦੱਸਦੇ ਆ ਕਿ ਪਤਾ ਨਹੀਂ ਬਰੈਂਪਟਨ 'ਚ ਕੌਣ ਰਹਿੰਦੇ ਆ।
ਹੂੰ ਬਿਲਕੁਲ, ਬਹੁਤ ਇਮੇਜ ਮਾੜੀ ਹੈ ਜਦੋਂ ਬਰੈਂਪਟਨ ਦਾ ਨਾਮ ਲਿਆ ਜਾਂਦਾ ਆ।
ਜੀ ਜੀ ਹੂੰ ਜੀ
ਤੇ ਕਾਫੀ ਸਾਰੀਆਂ ਸਟਰੀਟਸ ਇੱਥੇ ਇਦਾਂ ਦੀਆਂ ਵੀ ਸੀ ਜਿੱਥੇ ਲਿਖਿਆ ਸੀ "Municipal speed camera coming soon"।
ਜੀ ਜੀ ਹਾਂਜੀ ਹਾਂਜੀ
ਹਜੇ ਤਾਂ ਹੋਰ ਲੱਗਣੇ ਸੀਗੇ, ਬਟ ਪਹਿਲਾਂ ਹੀ ਜਿਹੜਾ BAN ਲਗਾ ਦਿੱਤਾ ਗਿਆ। ਤੇ ਇਹਦੇ ਨਾਲ ਹੀ ਇਹ ਵੀ ਜਿਹੜੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਡਗਫੋਰਡ ਸਾਹਿਬ ਨੇ ਇਹ ਮੁੱਦਾ ਜਿਹੜਾ ਇੰਨਾ ਤਾਂ ਚੱਕਿਆ ਸੀ ਕਿਉਂਕਿ ਉਹਨਾਂ ਨੂੰ ਖੁਦ ਵੀ ਟਿਕਟਸ ਇਸ਼ੂ ਹੋਈਆਂ ਨੇ, ਹੋ ਸਕਦਾ ਕਿ ਹੋਈਆਂ ਹੋਣਗੀਆਂ ਉਹਨਾਂ ਨੂੰ ਵੀ।
ਹੂੰ ਜੀ। ਬਿਲਕੁਲ, ਮੈਂ ਉਹੀ ਦੱਸ ਰਿਹਾ ਸੀ ਸੀਗਾ ਕਿ ਕੋਈ ਵੀ ਵਿਅਕਤੀ ਜਿਹੜਾ ਆ ਉਹ ਬਚਿਆ ਹੀ ਨਹੀਂਗਾ ਜਿਹਨੂੰ ਟਿਕਟ ਜਿਹੜੀ ਆ ਉਹ ਨਹੀਂ ਮਿਲੀ, ਚਾਹੇ ਕੋਈ ਬੜੀ ਕੰਟਰੋਲਡ ਸਪੀਡ ਵਾਲਾ ਵੀ ਸੀਗਾ, ਉਹਨਾਂ ਨੂੰ ਵੀ ਮਿਲੀ ਆ।
ਹੂੰ ਜੀ। ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਪਰ ਜਿਹੜੇ ਲੋਕ ਇਸ ਦੇ ਹੱਕ ਵਿੱਚ ਸੀਗੇ ਉਹ ਟਿਕਟ ਪੇ ਕਰਕੇ ਵੀ ਕਹਿੰਦੇ ਸੀ ਕਿ ਨਹੀਂ ਇਹ ਚਾਹੀਦੇ ਆ।
ਹੂੰ
ਤੇ ਇਸ ਤਰੀਕੇ ਦੇ ਨਾਲ ਹੁਣ ਹੁਣ ਲੋਕ ਜਿਹੜੇ ਆ ਕੁਛ ਨਿਰਾਸ਼ ਵੀ ਹੈਗੇ ਨੇ, ਖਾਸ ਤੌਰ ਦੇ ਉੱਤੇ ਜਿਹੜੇ ਪੁਰਾਣੇ ਲੋਕ ਆਏ ਹੋਏ ਆ, ਉਹ ਕਹਿੰਦੇ ਕਿ ਟ੍ਰੈਫਿਕ ਇਸ ਤਰ੍ਹਾਂ ਦਾ ਹੁੰਦਾ ਹੀ ਨਹੀਂ ਸੀਗਾ ਪਹਿਲਾਂ, ਹੁਣ ਤੇ ਇਹ ਚੀਜ਼ ਹੋ ਗਈ ਆ ਕਿ ਤੁਸੀਂ ਹਾਈਵੇ ਦੇ ਉੱਤੇ ਵੀ ਮਰਜ ਕਰੋ ਤੇ ਤੁਹਾਨੂੰ ਉੱਥੇ ਮਰਜ ਕਰਨ ਦੀ ਜਗ੍ਹਾ ਨਹੀਂ ਮਿਲਦੀ।
ਜੀ। ਹੂੰ ਜੀ। ਹੂੰ
ਕਈ ਵਾਰ ਉਹ ਉਹਨਾਂ ਨੂੰ ਇਹ ਨਹੀਂ ਪਤਾ ਕਿ ਲੇਨ ਜਿਹੜੀ ਛੱਡਣੀ ਆ।
ਜੀ ਜੀ ਜੀ। ਹੂੰ
ਤੇ ਰੋਡ ਦੇ ਉੱਤੇ ਵੀ ਜਿਸ ਤਰ੍ਹਾਂ ਕੋਈ ਲੰਘਾਉਣ ਵਾਸਤੇ ਹੱਥ ਤੇ ਕਿ ਵੀ ਤੁਸੀਂ ਪਹਿਲਾਂ ਨਿਕਲ ਜਾਓ, ਜਾਂ ਇੰਟਰਸੈਕਸ਼ਨ ਬਲਾਕ ਜਿਹੜਾ ਆ ਉਹ ਕਦੀ ਨਹੀਂ ਉੱਥੇ ਲਿਖਿਆ ਵੀ ਹੁੰਦਾ ਕਿ ਇੰਟਰਸੈਕਸ਼ਨ, ਜਾਂ ਰੂਲ ਦੇ ਵਿੱਚ ਵੀ ਸਾਨੂੰ ਪਤਾ ਕਿ ਅਸੀਂ ਕੋਈ ਵੀ ਜਿਹੜੀ ਆ ਕਿਸੇ ਦਾ ਘਰ ਤੋਂ ਬਾਹਰ ਨਿਕਲਣ ਦਾ ਰਸਤਾ ਜਾਂ ਯਾਰਡ ਦਾ ਰਸਤਾ, ਅੱਜ ਕੱਲ੍ਹ ਉੱਥੇ ਵੀ ਲਾਈਨਾਂ ਲੱਗ ਜਾਂਦੀਆਂ ਵਾ ਜਦੋਂ ਜ਼ਿਆਦਾ ਰਸ਼ ਜਿਹੜਾ ਆ ਉਹ ਹੁੰਦਾ ਆ।
ਹੂੰ ਜੀ। ਹੂੰ ਜੀ। ਹੂੰ ਬਿਲਕੁਲ। ਹੂੰ
ਸੋ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਠੀਕ ਹੈ, ਜੇ ਕੈਮਰੇ ਬੰਦ ਕਰ ਦਿੱਤੇ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਬਿਲਕੁਲ ਖੁੱਲ੍ਹ ਮਿਲ ਗਈ ਆ ਤੇ ਹੁਣ ਜੋ ਮਰਜ਼ੀ ਕਰੋ।
ਹੂੰ ਹੂੰ
ਠੀਕ ਆ, ਤੁਸੀਂ ਥੋੜਾ ਆਪਣਾ ਜਾਬਤੇ ਦੇ ਵਿੱਚ ਰਹਿ ਕੇ ਚੱਲੋ, ਜੋ ਸਪੀਡ ਆ ਉਹਨੂੰ ਫੋਲੋ ਕਰੋ, ਉਸ ਲਿਮਿਟ ਨੂੰ ਜਿਹੜਾ ਫੋਲੋ ਕਰੋ ਤੇ ਇਸ ਤਰੀਕੇ ਦੇ ਨਾਲ ਜਿਹੜਾ ਆ ਉਹ ਚੱਲਣਾ ਚਾਹੀਦਾ ਹੈ ਜੀ।
ਹੂੰ ਬਿਲਕੁਲ। ਤੇ ਇਹ ਵੀ ਹੁਣ ਕਿਹਾ ਜਾ ਰਿਹਾ ਹੈ ਕਿ Speed Cameras ਤਾਂ ਹਟਾ ਦਿੱਤੇ ਗਏ ਨੇ, ਬਟ ਹੁਣ ਸਪੀਡ ਬ੍ਰੇਕਰਸ ਨੇ ਜਿਹੜੇ ਉਹ ਵੱਧ ਤੋਂ ਵੱਧ ਬਣਾਏ ਜਾਣਗੇ ਕਿ ਉਹਨਾਂ ਦੇ ਨਾਲ ਸਪੀਡ ਕੰਟਰੋਲ ਕੀਤੀ ਜਾਏਗੀ, ਕਿਉਂਕਿ ਓਨਟਾਰੀਓ goverment ਨੂੰ ਵੀ ਕਿਤੇ ਨਾ ਕਿਤੇ ਡਰ ਹੈ ਕਿ ਜੇਕਰ ਹੁਣ Speed Cameras ਹਟਾ ਦਿੱਤੇ ਗਏ ਨੇ ਤਾਂ ਹੁਣ ਸਪੀਡਿੰਗ ਕਰਕੇ ਐਕਸੀਡੈਂਟ ਹੋਣ ਦਾ ਵੀ ਡਰ ਹੈਗਾ।
ਹੂੰ ਹੂੰ ਹੂੰ
ਨਾਲ ਹੀ ਉਹਨਾਂ ਨੇ ਇਹ ਵੀ ਬਿਆਨ ਦਿੱਤਾ ਕਿ ਸਪੀਡ ਬ੍ਰੇਕਰ ਬਣਾਏ ਜਾਣਗੇ ਤਾਂ ਕਿ ਸਪੀਡ ਜਿਹੜੀ ਕੰਟਰੋਲ ਰਹੇ, ਪਰ ਲੋਕਾਂ ਦਾ ਜਿਹੜਾ ਖਰਚਾ ਆ, ਜਿਹੜੇ ਉਹਨਾਂ ਨੂੰ ਜੁਰਮਾਨੇ ਭਰਨੇ ਪੈਂਦੇ ਸੀ, ਉਹ ਨਾ ਭਰੇ ਜਾਣ।
ਜੀ ਹੂੰ ਹੂੰ ਜੀ ਹੂੰ ਬਿਲਕੁਲ ਬਿਲਕੁਲ। ਜਿਹੜੇ ਇਹਨਾਂ ਨੇ ਇਹ ਹੰਪ ਵੀ ਬਣਾਏ ਹੋਏ ਆ, ਉਹਦੇ 'ਚ ਇੱਕ ਗੱਲ ਹੋਰ ਮੇਰੇ ਜ਼ਿਹਨ ਦੇ ਵਿੱਚ ਆਉਂਦੀ ਆ ਕਿ ਚਲੋ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਹੋਰ ਬਣਾ ਦਾਂਗੇ, ਹੋਰ ਵਧਾ ਦਾਂਗੇ।
ਹੂੰ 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 ਹੂੰ
ਮੈਨੂੰ ਸੁਣਨ ਦੇ ਵਿੱਚ ਵੀ ਆਇਆ ਸੀਗਾ ਕਿ ਉਹਦਾ ਵੀ ਬਹੁਤ ਜ਼ਿਆਦਾ ਖਰਚਾ ਜਿਹੜਾ ਆ ਹੁੰਦਾ ਉਹਨੂੰ ਬਣਾਉਣ ਦਾ ਵੀ।
ਹੂੰ ਜੀ ਹੂੰ
ਦੂਸਰੀ ਗੱਲ ਅਸੀਂ ਕਰਦੇ ਹਾਂ ਜਦੋਂ ਐਂਬੂਲੈਂਸ ਦੀ ਗੱਲ ਕਰਦੇ ਹਾਂ ਕਿ ਐਂਬੂਲੈਂਸ ਜਦੋਂ ਕਿਸੇ ਨੂੰ ਲੈ ਕੇ ਜਾਂਦੀ ਆ, ਜੇ ਕੋਈ ਠੀਕ ਨਹੀਂ ਹੈਗਾ ਜਾਂ ਸੀਰੀਅਸ ਕੰਡੀਸ਼ਨ ਦੇ ਵਿੱਚ ਹੈਗਾ, ਕੋਈ ਕਾਲ ਕਰਦਾ ਆ, ਤਾਂ ਉਹ ਜਿਹੜੇ ਹੰਪ ਬਣੇ ਹੋਏ ਆ ਉਹ ਐਂਬੂਲੈਂਸ ਨੂੰ ਵੀ ਉੱਥੇ ਸਲੋ ਹੋਣਾ ਪੈਣਾ, ਉਹ ਉਨੀ ਜਲਦੀ ਨਹੀਂ ਜਾ ਸਕਦੀ ਜਿੰਨੀ ਜਲਦੀ ਜਿਹੜੀ ਆ ਜੇ ਕਿਸੇ ਪੇਸ਼ੈਂਟ ਨੂੰ ਉਹਦੀ ਜ਼ਰੂਰਤ ਹੈਗੀ ਆ ਕਿ ਛੇਤੀ ਜਿਹੜੀ ਆ ਉਹ ਪਹੁੰਚ ਸਕੇ।
ਹੂੰ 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 ਜੀ ਬਿਲਕੁਲ। ਹੂੰ ਜੀ।
ਸੋ ਉਸ ਚੀਜ਼ ਦਾ ਵੀ ਖਾਸ ਜਿਹੜਾ ਧਿਆਨ ਆ ਉਹ ਰੱਖਣਾ ਚਾਹੀਦਾ ਹੈ ਕਿ ਜਿਹੜੀ ਐਂਬੂਲੈਂਸ ਆ ਉਹ ਕਿਵੇਂ ਨਿਕਲੇਗੀ ਜਾਂ ਉਹਨੇ ਕਿਵੇਂ ਜਿਹੜਾ ਆ ਇੱਥੋਂ ਨਿਕਲ ਕੇ ਜਾਣਾ ਹੈ।
ਹੂੰ ਹੂੰ
ਠੀਕ ਹੈ, ਤੁਸੀਂ ਲੋਕਾਂ ਦੇ ਵਾਸਤੇ ਤਾਂ ਠੀਕ ਹੈ ਬਣਾ ਦੋਗੇ, ਹੋਰ ਬਣਾ ਦੋਗੇ, ਪਰ ਇਹ ਇੱਕ ਸਾਨੂੰ ਵੀ ਸਮਝਣ ਦੀ ਜ਼ਰੂਰਤ ਆ।
ਹੂੰ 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 ਹੂੰ
ਅਸੀਂ ਜੇ ਕਹੀਏ ਕਿ ਸਪੀਡ ਦੇ ਵਿੱਚ ਅਸੀਂ ਰਹਿਣਾ ਆ ਤਾਂ ਫਿਰ ਕੁਝ ਵੀ ਚੀਜ਼ ਬਣਾਉਣ ਦੀ ਜਿਹੜੀ ਜ਼ਰੂਰਤ ਆ ਉਹ ਨਹੀਂ ਹੈਗੀ, ਕਿਉਂਕਿ ਜੇ ਅਸੀਂ ਲਿਖਿਆ ਜਿਹੜਾ ਵਾ ਉਹ ਪੜ੍ਹੀਏ ਕਿ ਕਿੰਨੀ ਸਪੀਡ ਤੇ ਅਸੀਂ ਜਾਣਾ ਆ।
ਹੂੰ ਬਿਲਕੁਲ ਜੀ। ਹੂੰ ਜੀ।
ਹੂੰ
ਤੇ ਨਾਲ ਹੀ ਓਨਟਾਰੀਓ goverment ਦੇ ਉੱਪਰ ਜਿਹੜੇ ਓਨਟਾਰੀਓ ਦੇ ਲੋਕ ਨੇ ਉਹਨਾਂ ਨੂੰ ਬਹੁਤ ਭਰੋਸਾ, ਡਗਫੋਰਡ ਸਾਹਿਬ ਤੋਂ ਬਹੁਤ ਜ਼ਿਆਦਾ ਖੁਸ਼ ਨੇ ਓਨਟਾਰੀਓ ਦੇ ਲੋਕ, ਬਟ ਕਿਤੇ ਨਾ ਕਿਤੇ ਇਹ ਡਿਸੀਜਨ ਜਿਹੜਾ ਇਹਨਾਂ ਦੇ ਵੱਲੋਂ ਲਿਆ ਗਿਆ, ਇਹ ਬਿੱਲ ਪਾਸ ਕਰ ਦਿੱਤਾ ਗਿਆ, ਹੁਣ ਕਿਤੇ ਨਾ ਕਿਤੇ ਉਹਨਾਂ ਦੇ ਖਿਲਾਫ ਵੀ ਕੁਝ ਓਨਟਾਰੀਓ ਦੇ ਲੋਕ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਕਾਫੀ ਸਾਰੇ ਕਮੈਂਟਸ ਵੀ ਜਦੋਂ ਇਹ news ਸਾਹਮਣੇ ਆਈ ਸੀ ਤਾਂ ਕਮੈਂਟ ਬਾਕਸ ਦੇ ਵਿੱਚ ਕਾਫੀ ਸਾਰੇ ਲੋਕ ਉਹਨਾਂ ਦੀ ਨਿੰਦਾ ਕਰ ਰਹੇ ਸੀ ਕਿ ਉਹਨਾਂ ਨੇ ਆਪਣੇ ਸੁੱਖ ਦੇ ਚੱਕਰ ਦੇ ਵਿੱਚ ਇਹ ਜਿਹੜੇ Speed Cameras ਹਟਾਏ ਨੇ, ਬਟ ਉਹਨਾਂ ਨੂੰ ਸਾਡੇ ਬੱਚਿਆਂ ਦਾ ਫਿਕਰ ਨਹੀਂ ਹੈਗਾ, ਕਿਉਂਕਿ ਸਕੂਲ ਜ਼ੋਨ ਦੇ ਵਿੱਚ ਕਈ ਪੇਰੈਂਟਸ ਦਾ ਇਹੀ ਕਹਿਣਾ ਆ ਕਿ ਓਨੇ ਆਰ ਦੇ ਲਈ ਕੈਮਰੇ ਹੋਣੇ ਬਹੁਤ ਜ਼ਰੂਰੀ ਨੇ।
ਹੂੰ ਜੀ ਹੂੰ ਜੀ ਹੂੰ ਹੂੰ ਬਿਲਕੁਲ ਹੂੰ ਹੂੰ ਬਿਲਕੁਲ। ਨਹੀਂ, ਮੈਨੂੰ ਲੱਗਦਾ ਕਿ ਸਕੂਲ ਜ਼ੋਨ ਦੇ ਵਿੱਚ ਜਿਹੜੇ ਕੈਮਰੇ ਆ ਉਹ ਤਾਂ ਚੱਲਦੇ ਰਹਿਣਗੇ, ਕਿਉਂਕਿ ਉਹ ਪਹਿਲਾਂ ਤੋਂ ਵੀ ਚੱਲ ਰਹੇ ਸੀਗੇ ਤੇ ਉੱਥੇ ਕੋਈ ਇਸ ਤਰ੍ਹਾਂ ਦਾ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਸਕੂਲ ਆਵਰਸ ਦੇ ਵਿੱਚ ਜਿਹੜੇ ਆ ਉਹ ਬੱਚੇ ਜਿਹੜੇ ਆ ਉਹ ਆਉਂਦੇ ਆ ਸਵੇਰੇ ਜਾਂ ਬਾਅਦ ਦੇ ਵਿੱਚ ਜਾਂਦੇ ਆ, ਜਾਂ ਸਾਰਾ ਦਿਨ ਕੋਈ ਕੁਛ ਨਾ ਕੁਛ ਸਕੂਲ ਦੇ ਵਿੱਚ ਚੱਲਦਾ ਰਹਿੰਦਾ ਆ, ਤਾਂ ਉੱਥੇ ਤਾਂ ਜਿਹੜੇ ਕੈਮਰੇ ਆ ਉਹ ਚੱਲਦੇ ਰਹਿਣਗੇ।
ਹੂੰ ਜੀ। ਹੂੰ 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 ਜੀ ਜੀ ਹੂੰ ਜੀ।
ਪਰ ਜਿਹੜੇ ਉਸ ਤਰ੍ਹਾਂ ਸਟਰੀਟਸ ਦੇ ਉੱਤੇ ਕੈਮਰੇ ਜਿਹੜੇ ਲੱਗੇ ਸੀਗੇ ਜਿਸ ਜਗ੍ਹਾ ਤੇ ਜ਼ਰੂਰਤ ਨਹੀਂ, ਅੱਜ ਕੱਲ੍ਹ ਤਾਂ ਇਹ ਵੀ ਹੋ ਗਿਆ ਸੀਗਾ ਕਿ ਕੁਛ ਜਗ੍ਹਾ ਦੇ ਉੱਤੇ ਜਿਹੜੇ ਲੋਕ ਆ ਉਸ ਸਟਰੀਟ ਦੇ, ਉਹ ਆਪ ਰਿਕੁਐਸਟ ਕਰ ਦਿੰਦੇ ਸੀਗੇ ਕਿ ਇੱਥੋਂ ਗੱਡੀਆਂ ਬਹੁਤ ਤੇਜ਼ ਜਾਂਦੀਆਂ ਨੇ ਤੇ ਤੁਸੀਂ ਇੱਥੇ ਵੀ ਜਿਹੜਾ ਕੈਮਰਾ ਇੰਸਟਾਲ ਕਰ ਦਿਓ।
ਹੂੰ ਬਿਲਕੁਲ। ਹੂੰ ਹੂੰ ਤੇਜ਼ ਜਾਂਦੀਆਂ ਨੇ। ਹੂੰ ਪਰ ਗੱਲ ਸੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨਾ ਉੱਥੇ ਸਪੀਡ ਲਿਖੀ ਹੋਈ ਹੈ, ਜੇਕਰ ਮੈਕਸਿਮਮ ਚਾਲੀ ਲਿਖੀ ਹੈ ਤਾਂ ਪਲੀਜ਼ ਚਾਲੀ ਤੇ ਹੀ ਜਾਇਆ ਜਾਵੇ, ਜਾਂ ਮੈਕਸਿਮਮ ਪੰਜਾਹ ਹੈ ਤਾਂ ਉਨੀ ਕੁ ਸਪੀਡ ਹੀ ਮੇਨਟੇਨ ਕੀਤੀ ਜਾਵੇ।
ਹੂੰ ਜੀ। ਹੂੰ
ਇਹ ਨਹੀਂ ਕਿ ਪੰਜਾਹ ਦੇ ਜ਼ੋਨ ਦੇ ਵਿੱਚ ਉਹ ਨੱਬੇ ਜਾਂ ਫਿਰ ਸੌ ਤੇ ਗੱਡੀਆਂ ਭਜਾਉਂਦੇ ਨੇ।
ਹੂੰ
ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਆਪਣੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆਉਂਦੇ ਨੇ, ਉਹ ਨਵਾਂ ਨਵਾਂ ਗੱਡੀ ਜਦੋਂ ਲੈਂਦੇ ਨੇ, ਉਹਨਾਂ ਨੂੰ ਚਾਅ ਬਹੁਤ ਹੁੰਦਾ ਆ ਤੇ ਉਹਦੇ ਚੱਕਰ ਦੇ ਵਿੱਚ ਹੀ ਉਹ ਜਿਹੜੀਆਂ ਗੱਡੀਆਂ ਭਜਾਉਂਦੇ ਨੇ ਤੇ ਇਹ ਨਹੀਂ ਦੇਖਦੇ ਕਿ ਐਕਸੀਡੈਂਟ ਹੋ ਸਕਦਾ ਆ।
ਜੀ। ਜੀ। ਹੂੰ ਹੂੰ ਹੂੰ
ਤੇ ਪਰ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ Speed Cameras ਤੇ BAN ਲਗਾ ਦਿੱਤਾ ਗਿਆ ਆ ਤਾਂ ਪੁਲਿਸ ਦੇ ਵੱਲੋਂ ਹੁਣ ਜਿਹੜੀ ਸਖਤਾਈ ਹੈ ਹੋਰ ਕਰ ਦਿੱਤੀ ਜਾਵੇਗੀ, ਪੁਲਿਸ ਦੇ ਵੱਲੋਂ ਪੁੱਲ ਓਵਰ ਕੀਤਾ ਜਾ ਸਕਦਾ।
ਹੂੰ ਬਿਲਕੁਲ
ਹੁਣ ਵੀ ਕਰਦੀ ਹੈ ਪੁਲਿਸ ਤੇ ਹੁਣ ਜ਼ਿਆਦਾ ਜਿਹੜਾ ਧਿਆਨ ਦਿੱਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ। ਜਦੋਂ ਦੇ ਕੈਮਰੇ ਲੱਗੇ ਸੀਗੇ, ਉਦੋਂ ਦੀ ਪੁਲਿਸ ਜਿਹੜੀ ਆ ਉਹ ਘੱਟ ਕਿਤੇ ਨਾ ਕਿਤੇ ਤੁਸੀਂ ਦੇਖਿਆ ਕਿ ਨਜ਼ਰ ਜਿਹੜੀ ਆਉਂਦੀ ਸੀਗੀ।
ਹੂੰ ਹੂੰ ਜੀ ਜੀ ਹੂੰ
ਜਿੱਥੇ ਕਿਤੇ ਸਪੈਸ਼ਲ ਡਿਊਟੀ ਲੱਗਦੀ ਸੀ, ਜਿੱਥੋਂ ਗੱਡੀਆਂ ਜਾਂਦੀਆਂ ਸੀ ਤੇਜ਼, ਉੱਥੇ ਜ਼ਰੂਰ ਉਹ ਜਿਹੜਾ ਆ ਉਹ ਰੁਕਦੇ ਸੀਗੇ, ਉੱਥੇ ਆਪਣੀ ਡਿਊਟੀ ਜਿਹੜੀ ਆ ਉਹ ਕਰਦੇ ਸੀਗੇ।
ਜੀ ਹੂੰ ਹੂੰ ਜੀ।
ਪਰ ਹੁਣ ਮੈਨੂੰ ਲੱਗਦਾ ਕਿ ਸ਼ਾਇਦ ਪੁਲਿਸ ਨੂੰ ਵੀ ਜਿਹੜਾ ਆਉਣਾ ਪਏਗਾ, ਪਰ ਪੁਲਿਸ ਵੀ ਕਹਿੰਦੇ ਉਨੀ ਗਿਣਤੀ ਦੇ ਵਿੱਚ ਹੈ ਨਹੀਂ ਗੀ, ਕਿਉਂਕਿ ਹੁਣ ਬਹੁਤ ਇਸ ਤਰ੍ਹਾਂ ਦੇ ਇੰਸੀਡੈਂਟ ਹੁੰਦੇ ਆ, ਪੁਲਿਸ ਨੇ ਹਰ ਜਗ੍ਹਾ ਦੇ ਉੱਤੇ ਜਾਣਾ ਹੁੰਦਾ ਹੈ, ਇਕੱਲੀ ਸੜਕ ਦੇ ਉੱਤੇ ਹੀ ਨਹੀਂ ਰਹਿ ਸਕਦੀ।
ਹੂੰ ਹੂੰ
ਸੋ ਹੁਣ ਇਹਨਾਂ ਨੂੰ ਜ਼ਰੂਰਤ ਹੈਗੀ ਆ ਕਿ ਹੋਰ ਜਿਹੜੇ ਆ ਪੁਲਿਸ ਨੂੰ ਜਿਹੜਾ ਆ ਉਹ ਭਰਤੀ ਕਰ ਰਹੇ ਆ, ਮੈਂ ਸੁਣਿਆ ਸੀਗਾ ਕਿ ਚੱਲ ਰਹੀ ਆ, ਤੇ ਇਸ ਤਰੀਕੇ ਦੇ ਨਾਲ ਜਿਹੜਾ ਕੰਮ ਹੁਣ ਜਿਹੜਾ ਆ ਉਹ ਚੱਲੇਗਾ।
ਹੂੰ ਹੂੰ ਜੀ। ਹੂੰ
ਪਰ ਮੇਨ ਗੱਲ ਤਾਂ ਇਹ ਹੈ ਕਿ ਚਾਹੇ ਪੁਲਿਸ ਵੀ ਖੜੀ ਹੋਵੇ, ਚਾਹੇ ਕੁਝ ਵੀ ਹੋਵੇ, ਜੋ ਰੂਲ ਆ ਉਹਨੂੰ ਫੋਲੋ ਕਰਨਾ ਜਿਹੜਾ ਉਹ ਸਾਡਾ ਫਰਜ਼ ਬਣਦਾ ਆ।
ਹੂੰ ਹੂੰ
ਅਸੀਂ ਉਸ ਚੀਜ਼ ਨੂੰ ਫੋਲੋ ਜਿਹੜਾ ਜੇ ਕਰਾਂਗੇ ਤਾਂ ਫਿਰ ਤਾਂ ਕਿਸੇ ਦੀ ਵੀ ਜ਼ਰੂਰਤ ਜਿਹੜੀ ਨਹੀਂ ਹੈਗੀ ਜਾਂ ਟਿਕਟ ਜਿਹੜੀ ਆ ਉਹ ਨਹੀਂ ਮਿਲੇਗੀ।
ਬਿਲਕੁਲ ਜੀ। ਹੂੰ ਹੂੰ ਹੂੰ
ਸੋ ਕੈਮਰੇ ਦਾ ਇਹ ਸੀਗਾ ਕਿ ਉੱਥੋਂ ਤੋਂ ਬਚ ਕੇ ਨਹੀਂ ਨਿਕਲ ਸਕਦੇ, ਪੁਲਿਸ ਤੋਂ ਤਾਂ ਤੁਸੀਂ ਬਚ ਕੇ ਜਿਹੜਾ ਉਹ ਨਿਕਲ ਸਕਦੇ ਹੋ ਕਿ ਕਿਤੇ।
ਜੀ। ਬਿਲਕੁਲ ਜੀ, ਬਿਲਕੁਲ।
ਜੀ। ਹੂੰ
ਤੇ ਇਹਦੇ ਨਾਲ ਹੀ ਓਨਟਾਰੀਓ ਦੀ ਜਿ- ਜਿਵੇਂ ਸਰਕਾਰ ਦੇ ਵੱਲੋਂ ਹੁਣ ਇਹ ਜਿਹੜਾ ਬਿੱਲ ਬਹੁਤ ਜਲਦੀ ਪਾਸ ਕਰ ਦਿੱਤਾ ਗਿਆ ਆ, ਤੇ ਕਿਤੇ ਨਾ ਕਿਤੇ ਕੁਝ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਜ- ਜਿੱਥੇ ਸਰਕਾਰ ਨੂੰ ਆਪਣਾ ਫਾਇਦਾ ਦਿਖਦਾ ਆ, ਉਹ ਕੰਮ ਉਹਨਾਂ ਦੇ ਵੱਲੋਂ ਜਲਦੀ ਕੀਤੇ ਜਾਂਦੇ ਨੇ।
ਜੀ। ਹੂੰ ਜੀ।
ਜਿਹੜੇ ਲੋਕਾਂ ਦੀ ਡਿਮਾਂਡ ਹੁੰਦੀ ਹੈ, ਜਿਵੇਂ ਕਿ ਹਾਈਵੇ ਨੂੰ ਲੈ ਕੇ ਜਾਂ ਫਿਰ ਹੋਰ ਵੀ ਕਈ ਸਾਰੇ ਅਜਿਹੇ ਪ੍ਰੋਜੈਕਟਸ ਹੁੰਦੇ ਨੇ ਜਿਹੜੇ ਕਿ ਓਨਟਾਰੀਓ ਦੇ ਵਾਸੀ ਚਾਹੁੰਦੇ ਨੇ ਕਿ ਇਹ ਜਲਦੀ ਆਉਣ, ਬਟ ਉਹਨਾਂ ਉੱਪਰ ਜਿਹੜਾ ਕੰਮ ਹੈ ਲੇਟ ਕੀਤਾ ਜਾਂਦਾ ਆ।
ਜੀ।
ਤਾਂ ਨਾਰਾਜ਼ਗੀ ਇਹ ਵੀ ਦੇਖਣ ਨੂੰ ਮਿਲ ਰਹੀ ਹੈ ਕਿ ਸਰਕਾਰ ਜਿਹੜਾ ਆਪਣੇ ਫਾਇਦੇ ਦੇ ਲਈ ਜਲਦੀ ਬਿੱਲ ਪਾਸ ਕਰ ਦਿੰਦੀ ਹੈ, ਮਤਲਬ ਇਹ ਉਹਨਾਂ ਦੇ ਹੱਥ ਦੇ ਵਿੱਚ ਹੀ ਹੁੰਦਾ ਹੈ ਕਿ ਬਿੱਲ ਕਦੋਂ ਪਾਸ ਕਰਨਾ ਆ।
ਹੂੰ ਜੀ ਜੀ ਬਿਲਕੁਲ।
ਹੂੰ
ਸਰਕਾਰ ਵੀ ਦੇਖੋ ਉਹਨਾਂ ਨੇ ਬਿਆਨ ਦਿੱਤਾ ਤੇ ਕੁਝ ਹੀ ਹਫ਼ਤਿਆਂ ਦੇ ਵਿੱਚ ਜਿਹੜਾ ਆ ਉਸ ਨੂੰ ਉਹਨਾਂ ਨੇ ਪਾਸ ਵੀ ਕਰ ਦਿੱਤਾ ਕਿ ਜਿਹੜੀ ਸਿਟੀ ਆ ਉਹ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਜਿਹੜੇ ਆ ਉਹ ਕਢਾ ਰਹੀ ਆ।
ਹੂੰ ਜੀ। ਹੂੰ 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 ਜੀ ਜੀ ਜੀ। ਹੂੰ
ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਲੱਗਿਆ ਕਿ ਹਾਂ, ਇਹ ਗੱਲ ਵਾਕਿਆ ਹੀ ਠੀਕ ਹੈਗੀ ਆ ਕਿ ਅਸੀਂ ਜਿਨ੍ਹਾਂ ਨੇ ਪੱਚੀ ਸਾਲਾਂ ਤੋਂ ਕਦੀ ਟਿਕਟ ਨਹੀਂ ਦਿੱਤੀ, ਉਹ ਪੇ ਨਹੀਂ ਕੀਤੀ, ਉਹਨਾਂ ਨੂੰ ਟਿਕਟ ਜਿਹੜੀ ਆ ਉਹ ਆ ਰਹੀ ਆ।
ਹੂੰ ਜੀ। ਹੂੰ ਹੂੰ
ਸੋ ਇਸ ਤਰੀਕੇ ਦੇ ਨਾਲ ਇਹ ਰਾਜਨੀਤੀ ਤਾਂ ਜਿਹੜੀ ਆ ਉਹ ਹੈਗੀ ਇਸੇ ਤਰ੍ਹਾਂ ਦੀ ਆ ਕਿ ਕਈ ਵਾਰ ਕਈ ਲੋਕਾਂ ਨੂੰ ਉਹ ਸਮਝ ਨਹੀਂ ਆਉਂਦੀ, ਕਈ ਵਾਰ ਲੋਕਾਂ ਨੂੰ ਐਂ ਲੱਗਦਾ ਆ ਕਿ ਸਾਡੇ ਹੱਕ ਦੇ ਵਿੱਚ ਗੱਲ ਹੋਈ ਆ ਤੇ ਉਹ ਕਈ ਵਾਰ ਉਹਨਾਂ ਨੇ ਆਪਣੇ ਫਾਇਦੇ ਵਾਸਤੇ ਵੀ ਕੀਤੀ ਹੁੰਦੀ ਆ।
ਹੂੰ ਜੀ। ਹੂੰ ਜੀ। ਬਿਲਕੁਲ ਜੀ।
ਸੋ ਹੁਣ ਡੱਗ ਫੋਰਡ ਸਾਹਿਬ ਨੇ ਉੱਧਰ ਜਿਹੜੀਆਂ ਅਮਰੀਕਾ ਦੇ ਵਿੱਚ ਐਡਸ ਚਲਵਾਤੀਆਂ ਮਿਲੀਅਨਸ ਦੇ ਵਿੱਚ, ਪਚਾਸੀ ਕਿ ਪਚੱਤਰ ਮਿਲੀਅਨਸ ਦੀਆਂ ਐਡਸ ਜਿਹੜੀਆਂ ਚਲਾਤੀਆਂ, ਉਹਦੇ ਨਾਲ ਵੀ ਜਿਹੜਾ ਆ ਉਹ ਕਾਫੀ ਕੈਨੇਡਾ ਨੂੰ ਕਹਿੰਦੇ ਕਿ ਨੁਕਸਾਨ ਜਿਹੜਾ ਆ ਉਹ ਹੋਇਆ।
ਹੂੰ ਜੀ। ਹੂੰ
ਸੋ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਕਰਦੇ ਆ, ਤੇ ਪਰ ਇਸ ਚੀਜ਼ ਨੂੰ ਲੈ ਕੇ ਤਾਂ ਮੈਨੂੰ ਲੱਗਦਾ ਕਿ ਲੋਕ ਜਿਹੜੇ ਆ ਉਹ ਕਾਫੀ ਜ਼ਿਆਦਾ ਖੁਸ਼ ਹੈਗੇ ਆ ਸਰਕਾਰ ਤੋਂ ਕਿ ਆਹ ਜਿਹੜਾ ਕੰਮ ਆ ਉਹ ਹੋਣਾ ਚਾਹੀਦਾ ਸੀਗਾ ਤੇ ਉਹ ਹੁਣ ਇਹਨਾਂ ਨੇ ਕਰ ਦਿੱਤਾ ਹੈ ਤੇ ਬਹੁਤ ਜਲਦੀ ਇਸ ਤੇ ਫੈਸਲਾ ਜਿਹੜਾ ਉਹ ਲਿਆ ਗਿਆ ਹੈ।
ਹੂੰ ਜੀ। ਹੂੰ ਬਿਲਕੁਲ ਜੀ। ਬਿਲਕੁਲ ਜੀ, ਤੇ ਇਹਦੇ ਨਾਲ ਹੀ ਅੱਜ ਦੇ ਸਰ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਕਿਉਂਕਿ ਮੈਨੂੰ ਲੱਗਦਾ ਕਿ ਆਪਾਂ ਬਹੁਤ ਵਧੀਆ ਡਿਸਕਸ਼ਨ ਕਰ ਚੁੱਕੇ ਹਾਂ ਤੇ ਉਮੀਦ ਹੈ ਦਰਸ਼ਕਾਂ ਨੂੰ ਵੀ ਚੰਗੀ ਲੱਗੀ ਹੋਵੇਗੀ।
ਜੀ ਜੀ,
ਬਹੁਤ ਬਹੁਤ ਧੰਨਵਾਦ ਤੁਸੀਂ ਸਟੂਡੀਓ 'ਚ ਆਏ।
Thank you ਜੀ।
ਜੀ, ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜਲਦੀ ਕਿਸੇ ਨਵੇਂ ਟੌਪਿਕ ਤੇ ਗੱਲਬਾਤ ਕਰਾਂਗੇ।
ਜੀ ਬਿਲਕੁਲ ਜੀ।
Thank you. ਤਾਂ ਇਹ ਸੀ ਅੱਜ ਸਾਡਾ ਪ੍ਰੋਗਰਾਮ ਜਿਸ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਓਨਟਾਰੀਓ ਦੇ ਵਿੱਚ ਜੋ Speed Cameras ਨੇ ਉਹਨਾਂ ਉੱਪਰ BAN ਲਗਾ ਦਿੱਤਾ ਗਿਆ। ਓਨਟਾਰੀਓ ਦੀ goverment ਦੇ ਵੱਲੋਂ ਬਿੱਲ ਪਾਸ ਹੋ ਚੁੱਕਿਆ ਹੈ ਤੇ ਇਸ ਤੇ ਕੈਨੇਡੀਅਨਸ ਦਾ ਕੀ ਕਹਿਣਾ ਆ ਜਾਂ ਫਿਰ ਕੀ ਕੈਨੇਡੀਅਨਸ ਖੁਸ਼ ਨੇ ਜਾਂ ਸਰਕਾਰ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਿਆ ਜਾ ਰਿਹਾ ਇਹ ਬਿਆਨ ਦੇਣ ਤੋਂ ਬਾਅਦ, ਇਹ BAN ਲਗਾਉਣ ਤੋਂ ਬਾਅਦ। ਤੇ ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਜਲਦ ਹਾਜ਼ਰ ਹੋਵਾਂਗੇ ਇੱਕ ਨਵਾਂ ਪ੍ਰੋਗਰਾਮ ਲੈ ਕੇ ਨਵੇਂ ਟੌਪਿਕ ਦੇ ਨਾਲ। ਜਦ ਤੱਕ ਬਣੇ ਰਹੋ Hamdard T V ਦੇ ਨਾਲ। ਹੁਣ ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।